ਹਾਂਜੀ, ਤਾਂ ਅੱਜ ਤੋਂ ਆਪਾਂ ਆਪਣੀ ਪੰਜਾਬੀ ਦੀ ਗਿਆਰ੍ਹਵੀਂ ਤੇ ਬਾਰ੍ਹਵੀਂ ਜਮਾਤ ਦੀ ਜਿਹੜੀ ਵੀ ਕਿਤਾਬਾਂ ਹੈ, ਠੀਕ ਹੈ ਜੀ, ਉਹਨਾਂ ਦੀ ਟੈਸਟ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ। ਤੇ ਰੋਜ਼ ਦਾ ਕੋਸ਼ਿਸ਼, ਆਪਣੀ ਪੂਰੀ ਪੂਰੀ ਕੋਸ਼ਿਸ਼ ਆਹੀ ਰਹੂਗੀ ਕਿ ਰੋਜ਼ ਦਾ ਇੱਕ ਟੈਸਟ ਆਪਣੇ ਚੈਨਲ ਤੇ ਪਾ ਦਿਆ ਜਾਵੇ। ਤਾਂ ਪਹਿਲਾ ਪ੍ਰਸ਼ਨ, ਚਰਪਟਨਾਥ ਕਿਸ ਰਿਆਸਤ ਦੇ ਰਾਜੇ ਦਾ ਗੁਰੂ ਸੀ? ਤਾਂ ਇਹਦਾ ਉੱਤਰ ਹੋ ਜਾਊਗਾ ਚੰਬਾ ਰਿਆਸਤ ਦਾ। ਕਿਹਦਾ? ਚੰਬਾ ਰਿਆਸਤ ਦਾ। ਠੀਕ ਹੈ ਜੀ। ਤੇ ਮੈਂ ਪਹਿਲ ਪ੍ਰਸ਼ਨ ਬੋਲੂੰਗਾ, ਪ੍ਰਸ਼ਨ ਬੋਲ ਕੇ ਥੋੜ੍ਹੀ ਦੇਰ ਰੁਕ ਜਾਊਂਗਾ, ਤੁਸੀਂ ਆਪਣਾ ਉੱਤਰ ਸੋਚੋ। ਠੀਕ ਹੈ ਜੀ। ਤੇ ਲਾਸਟ 'ਚ ਆਪਾਂ ਵਿਚਾਰ ਕਰਾਂਗੇ ਕਿ ਕਿੰਨੇ ਪ੍ਰਸ਼ਨ ਤੁਹਾਡੇ ਸਹੀ ਹੋਏ। ਅਮੀਰ ਖੁਸਰੋ ਨੇ ਬੁਝਾਰਤ ਦਾ ਅਨੁਵਾਦ ਕੀਤਾ। ਅਮੀਰ ਖੁਸਰੋ ਨੇ ਬੁਝਾਰਤ ਦਾ ਅਨੁਵਾਦ ਕੀਤਾ, ਕਿਹੜੀ ਭਾਸ਼ਾ ਤੋਂ ਕਿਹੜੀ ਭਾਸ਼ਾ ਵਿੱਚ ਕੀਤਾ? ਤਾਂ ਉਹਨੇ ਕੀਤਾ ਜੀ ਪੰਜਾਬੀ ਤੋਂ ਦੇਹਲਵੀ, ਪੰਜਾਬੀ ਤੋਂ ਦੇਹਲਵੀ। ਤੀਜਾ ਪ੍ਰਸ਼ਨ, ਵਿਦਵਾਨਾਂ ਅਨੁਸਾਰ ਕਿਸ ਨਾਥ ਜੋਗੀ ਨੂੰ ਪੂਰਨ ਭਗਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ? ਵਿਦਵਾਨਾਂ ਅਨੁਸਾਰ ਕਿਸ ਨਾਥ ਜੋਗੀ ਨੂੰ ਪੂਰਨ ਭਗਤ ਦੇ ਨਾਂ ਨਾਲ ਜਾਣਿਆ ਜਾਂਦਾ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਆਪਣਾ ਚੌਰੰਗੀ ਨਾਥ। ਕੀ ਹੋ ਜਾਊਗਾ? ਚੌਰੰਗੀ ਨਾਥ। ਸੰਪਰਦਾਇਕ ਸੁਹਿਰਦਤਾ, ਸੰਪਰਦਾਇਕ ਸੁਹਿਰਦਤਾ ਦੇ ਸੰਕੇਤ ਕਿਸ ਨਾਥ ਜੋਗੀ ਦੇ ਜੀਵਨ ਵਿੱਚੋਂ ਵੇਖਣ ਨੂੰ ਮਿਲਦੇ ਹਨ? ਤਾਂ ਇਹਦਾ ਉੱਤਰ ਹੋ ਜਾਊਗਾ ਰਤਨਨਾਥ। ਤੇ ਰਤਨਨਾਥ ਉਹੀ ਹੈ ਜਿਹੜਾ ਹੱਜ ਕਰਕੇ ਆਇਆ ਸੀ, ਠੀਕ ਹੈ। ਤੇ ਉਹਨੇ ਆਪ ਨੂੰ ਹਾਜੀ ਰਤਨਨਾਥ ਅਖਵਾਉਂਦਾ ਸੀ। ਅਧਿਆਤਮਕ ਵਾਰਾਂ ਦੀ ਰਚਨਾ ਕਿਸ ਕਾਲ ਖੰਡ ਵਿੱਚ ਸ਼ੁਰੂ ਹੋਈ? ਅਧਿਆਤਮਕ ਵਾਰਾਂ ਦੀ ਰਚਨਾ ਕਿਸ ਕਾਲ ਖੰਡ ਵਿੱਚ ਸ਼ੁਰੂ ਹੋਈ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਨਾਨਕ ਕਾਲ। ਕਿਹਦੇ ਵਿੱਚ? ਨਾਨਕ ਕਾਲ ਵਿੱਚ। ਅਗਲਾ ਪ੍ਰਸ਼ਨ, ਸੁਣ ਸਿੱਖਵੰਤਾ ਸੁਣ ਪਤਵੰਤਾ, ਐਸ ਜਗ ਮਾਹੀ ਕੈਸੇ ਰਹਿਣਾ, ਕਾਵਿ ਸਤਰਾਂ ਕਿਸ ਦੀ ਰਚਨਾ ਹੈ? ਸੁਣ ਸਿੱਖਵੰਤਾ ਸੁਣ ਪਤਵੰਤਾ, ਐਸ ਜਗ ਮਾਹੀ ਕੈਸੇ ਰਹਿਣਾ, ਕਾਵਿ ਸਤਰਾਂ ਕਿਸ ਦੀ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਆਪਣਾ ਚਰਪਟਨਾਥ। ਕੀ ਹੋ ਜਾਊਗਾ ਜੀ? ਚਰਪਟਨਾਥ। ਅਗਲਾ ਪ੍ਰਸ਼ਨ, ਬਾਤ ਪਾਵਾਂ ਬਤੋਲੀ ਪਾਵਾਂ, ਸੁਣ ਵੇ ਭਾਈ ਹਕੀਮਾ, ਲੱਕੜੀਆਂ ਵਿੱਚੋਂ ਪਾਣੀ ਕੱਢਾਂ, ਚੁੱਕ ਬਣਾਵਾਂ ਢੀਮਾ। ਢੀਮਾ ਸ਼ਬਦ ਦੇ ਕੀ ਅਰਥ ਹਨ? ਢੀਮਾ ਸ਼ਬਦ ਦਾ ਕੀ ਅਰਥ ਹਨ? ਤਾਂ ਇਹਦਾ ਹੋ ਜਾਊਗਾ ਜੀ ਮਿੱਟੀ ਦਾ ਡਲਾ, ਮਿੱਟੀ ਦਾ ਡਲਾ। ਨਾਥਾਂ ਜੋਗੀਆਂ ਦੀ ਕਵਿਤਾ ਦੀ ਪੰਜਾਬੀ ਸਾਹਿਤ ਵਜੋਂ ਨਿਸ਼ਾਨਦੇਹੀ ਕਰਨ ਵਾਲਾ ਖੋਜੀ, ਮਤਲਬ ਉਹ ਕਿਹੜਾ ਪੰਜਾਬੀ ਲੇਖਕ ਸੀ ਜਿਹਨੇ ਪੰਜਾਬ ਨਾਥਾਂ ਜੋਗੀਆਂ ਦੀ ਕਵਿਤਾ ਦੀ ਪੰਜਾਬੀ ਸਾਹਿਤ ਵਜੋਂ ਨਿਸ਼ਾਨਦੇਹੀ ਕੀਤੀ, ਮਤਲਬ ਉਹਨਾਂ ਦੀ ਖੋਜ ਕੀਤੀ, ਆ ਦੱਸਿਆ ਕਿ ਨਾਥ ਜੋਗੀ ਪੰਜਾਬੀ ਸਾਹਿਤ ਨਾਲ ਜੁੜੇ ਹੋਏ ਸੀ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਆਪਣਾ ਡਾਕਟਰ ਮੋਹਨ ਸਿੰਘ ਦੀਵਾਨਾ, ਡਾਕਟਰ ਮੋਹਨ ਸਿੰਘ ਦੀਵਾਨਾ। ਸੂਰਤੇ ਪੰਡਤ ਦੇ ਨਾਂ ਤੋਂ ਤਿੰਨ ਸੌ ਸੱਠ ਬੁਝਾਰਤਾਂ ਦੋ। ਹੁਣ ਇੱਥੇ ਇੱਥੇ ਆਪਾਂ ਨੂੰ ਹੁਣ ਦੋ ਦਿੱਤੇ ਜੀ, ਕੀ ਕਹਿੰਦੇ ਆ, ਕਥਨ। ਦੋਵੇਂ ਕਥਨਾਂ 'ਚ ਆਪਾਂ ਨੂੰ ਦੱਸਣਾ ਕਿਹੜਾ ਸਹੀ ਹੈ ਤੇ ਕਿਹੜਾ ਗਲਤ ਹੈ, ਠੀਕ ਹੈ? ਜਾਂ ਦੋਵੇਂ ਸਹੀ ਹੈ, ਜਾਂ ਇੱਕ ਸਹੀ ਇੱਕ ਗਲਤ, ਜਾਂ ਦੋਵੇਂ ਗਲਤ ਨਾ। ਤਾਂ ਪਹਿਲਾ ਹੈ, ਸੂਰਤੇ ਪੰਡਤ ਦੇ ਨਾਂ ਤੋਂ ਤਿੰਨ ਸੌ ਸੱਠ ਬੁਝਾਰਤਾਂ ਪ੍ਰਚਲਿਤ ਹਨ, ਤਾਂ ਆਹ ਤਾਂ ਹੈਗਾ ਜੀ ਸਹੀ। ਇਹ ਬੁਝਾਰਤਾਂ ਕਹੀ ਮੁਕਰਨੀ ਪ੍ਰਕਾਰ ਦੀਆਂ ਹਨ, ਤੇ ਆਹ ਵੀ ਸਹੀ ਹੈ। ਤੇ ਇਹਦਾ ਉੱਤਰ ਹੋ ਜਾਊਗਾ ਊੜਾ ਅਤੇ ਆੜਾ ਦੋਵੇਂ ਸਹੀ ਹਨ।
ਸਾਹਿਤ ਦੀ ਕਾਲ ਵੰਡ ਵਿੱਚ ਨਾਨਕ ਕਾਲ ਦਾ ਸਮਾਂ ਹੈ। ਸਾਹਿਤ ਦੀ ਕਾਲ ਵੰਡ ਵਿੱਚ ਨਾਨਕ ਕਾਲ ਦਾ ਸਮਾਂ ਹੈ। ਸਾਹਿਤ ਦੀ ਕਾਲ ਵੰਡ ਵਿੱਚ ਨਾਨਕ ਕਾਲ ਦਾ ਸਮਾਂ ਹੈ, ਤਾਂ ਹੋ ਜਾਊਗਾ ਪੰਦਰਾਂ ਸੌ ਤੋਂ ਸਤਾਰਾਂ ਸੌ ਈਸਵੀ। ਆ ਦੇਖੋ ਜੀ, ਹੁਣ ਐ ਸੰਗਤ ਚੁਣੋ, ਐ ਸੰਗਤ ਚੁਣੋ। ਤਾਂ ਪਹਿਲਾਂ ਦੇਖੋ ਜੀ, ਆਪਣੇ ਗੋਰਖਨਾਥ ਟਿੱਲਾ ਗੋਰਖਪੁਰ, ਆ ਪਹਿਲਾਂ ਹੀ ਗਲਤ ਹੋ ਗਿਆ ਜੀ। ਆ ਲਓ, ਪਹਿਲਾਂ ਹੀ ਗਲਤ ਹੋ ਗਿਆ, ਗੋਰਖਨਾਥ ਦਾ ਟਿੱਲਾ ਗੋਰਖਪੁਰਾ ਗਲਤ ਹੋ ਗਿਆ। ਤੇ ਆਪਣੇ ਪੂਰਨ ਦਾ ਖੂਹ ਸਿਆਲਕੋਟ ਵਿੱਚ, ਗੋਰਖ ਹਟੜੀ ਪਿਸ਼ਾਵਰ ਵਿੱਚ, ਚੌਰੰਗੀ ਨਾਥ ਦੀ ਧੂਣੀ ਅਬੋਹਰ ਵਿੱਚ, ਚੌਰੰਗੀ ਨਾਥ ਦੀ ਧੂਣੀ ਅਬੋਹਰ ਵਿੱਚ। ਤਾਂ ਦੇਖੋ ਬਈ, ਆਪਣਾ ਪਹਿਲਾ ਪਰਸਨ ਹੀ, ਪਹਿਲਾ ਆਪਸ਼ਨ ਹੀ ਗਲਤ ਹੋ ਗਿਆ। ਕਿਉਂ ਕਿਉਂ ਹੋ ਗਿਆ ਗਲਤ? ਕਿਉਂਕਿ ਗੋਰਖਪੁਰ ਦਾ, ਗੋਰਖ ਦਾ ਟਿੱਲਾ ਹੈਗਾ ਜੀ ਜਿਹਲਮ ਵਿੱਚ, ਠੀਕ ਹੈ ਜੀ, ਜਿਹਲਮ, ਠੀਕ ਹੈ। ਅਗਲਾ ਦੇਖੋ, ਪੰਜਾਬੀ ਕਿੱਸਾ ਕਾਵਿ, ਪੰਜਾਬੀ ਕਿੱਸਾ ਕਾਵਿ ਵਿੱਚ ਕਿਹੜੇ ਨਾਥ ਦੇ ਬਾਰੇ ਕਿੱਸੇ ਮਿਲਦੇ ਹਨ? ਪੰਜਾਬੀ ਕਿੱਸਾ ਕਾਵਿ ਵਿੱਚ ਕਿਹੜੇ ਨਾਥ ਦੇ ਬਾਰੇ ਕਿੱਸੇ ਮਿਲਦੇ ਹਨ? ਤਾਂ ਮਿਲਦੇ ਆ ਜੀ ਭਰਥਰੀ ਨਾਥ। ਕਿਹਦੇ ਬਾਰੇ? ਭਰਥਰੀ ਨਾਥ ਦੇ ਬਾਰੇ। ਅਗਲਾ ਪ੍ਰਸ਼ਨ, ਰਾਜਾ ਰਸਾਲੂ ਪੁਸਤਕ ਦਾ ਕਰਤਾ, ਮਤਲਬ ਰਾਜਾ ਰਸਾਲੂ ਪੁਸਤਕ ਹੈ, ਉਹਦਾ ਕਰਤਾ ਕੌਣ ਹੈ ਜੀ? ਰਾਜਾ ਰਸਾਲੂ ਪੁਸਤਕ ਹੈ, ਪੁਸਤਕ ਦਾ ਨਾਂ ਹੈਗਾ ਰਾਜਾ ਰਸਾਲੂ, ਉਹਦਾ ਕਰਤਾ ਮਤਲਬ ਕਿਹਨੇ ਲਿਖੀ, ਕਿਹਨੇ ਲਿਖੀ ਹੈ ਜੀ? ਬਾਬਾ ਬੁੱਧ ਸਿੰਘ, ਬਾਬਾ ਬੁੱਧ ਸਿੰਘ। ਏਕਾਦਸ਼ੀ ਮਹਾਤਮ ਦਾ ਸੰਪਾਦਨ ਕਿਸ ਨੇ ਕੀਤਾ? ਆ ਵੀ ਇੱਕ ਪੁਸਤਕ ਹੈ, ਏਕਾਦਸ਼ੀ ਮਹਾਤਮ ਦਾ ਸੰਪਾਦਨ ਕਿਸ ਨੇ ਕੀਤਾ? ਤਾਂ ਕੀਤਾ ਹੈ ਜੀ ਤ੍ਰਿਲੋਚਨ ਸਿੰਘ ਬੇਦੀ ਜੀ ਨੇ, ਤ੍ਰਿਲੋਚਨ ਸਿੰਘ ਬੇਦੀ ਜੀ ਨੇ ਜੀ।
ਕਿਹੜੇ ਸਾਹਿਤ ਨੂੰ ਸਾਹਿਤ ਦਾ ਮੁੱਢਲਾ ਰੂਪ ਮੰਨਿਆ ਜਾਂਦਾ ਹੈ? ਕਿਹੜੇ ਸਾਹਿਤ ਨੂੰ ਸਾਹਿਤ ਦਾ ਮੁੱਢਲਾ ਰੂਪ ਮੰਨਿਆ ਜਾਂਦਾ ਹੈ? ਤਾਂ ਹੋ ਜਾਊਗਾ ਜੀ ਲੋਕ ਸਾਹਿਤ। ਲੋਕ ਮਤਲਬ ਲੋਕਾਂ ਦੇ ਮੂੰਹਾਂ ਤੋਂ ਸੁਣੀਆਂ ਹੋਈਆਂ ਗੱਲਾਂ, ਲੋਕ ਕਥਾਵਾਂ। ਆਦਿ ਕਾਲ ਵਿੱਚ ਲੋਕ ਸਾਹਿਤ ਦਾ ਕਿਹੜਾ ਰੂਪ ਮਿਲਦਾ ਹੈ? ਆਦਿ ਕਾਲ ਵਿੱਚ ਲੋਕ ਸਾਹਿਤ ਦਾ ਕਿਹੜਾ ਰੂਪ ਮਿਲਦਾ ਹੈ? ਤਾਂ ਦੇਖੋ ਜੀ, ਲੋਕ ਗੀਤ ਮਿਲਦੇ ਹੈ, ਬੁਝਾਰਤਾਂ ਮਿਲਦੀਆਂ ਹੈ ਤੇ ਕਈ ਮੁਕਰਨੀਆਂ ਮਿਲਦੀਆਂ ਏ। ਤੇ ਇਹਦਾ ਉੱਤਰ ਹੋ ਜਾਊਗਾ ਸਾਰੇ ਹੀ। ਅਗਲਾ ਪ੍ਰਸ਼ਨ ਦੇਖੋ ਜੀ, ਆਦੀਨਾਥ ਕਿਸ ਨੂੰ ਕਿਹਾ ਜਾਂਦਾ ਹੈ? ਆਦੀਨਾਥ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਆਹ ਹੋ ਜਾਊਗਾ ਜੀ ਆਪਣਾ ਮੱਛੰਦਰਨਾਥ। ਕਿਹੜਾ? ਮੱਛੰਦਰਨਾਥ। ਕਿਉਂ? ਕਿਉਂਕਿ ਇਹ ਸਭ ਤੋਂ ਪਹਿਲਾਂ ਹੋਏ ਮੰਨੇ ਜਾਂਦੇ ਤੇ ਇਹਨਾਂ ਨੂੰ ਸ਼ਿਵਜੀ ਦਾ ਅਵਤਾਰ ਮੰਨਿਆ ਜਾਂਦਾ ਹੈ, ਸ਼ਿਵ ਦਾ ਅਵਤਾਰ ਹੀ ਮੰਨਿਆ ਜਾਂਦਾ ਹੈ। ਤੇ ਗੋਰਖਨਾਥ ਜੀ ਦੇ ਗੁਰੂ ਕੌਣ ਸੀ? ਮੱਛੰਦਰਨਾਥ। ਠੀਕ ਹੈ ਜੀ। ਨਾਥਾਂ ਜੋਗੀਆਂ ਸੰਬੰਧੀ ਕਿਹੜੇ ਸਾਹਿਤ ਵਿੱਚ ਹਵਾਲੇ ਮਿਲਦੇ ਹਨ? ਨਾਥਾਂ ਜੋਗੀਆਂ ਬਾਰੇ ਕਿਹੜੇ ਸਾਹਿਤ ਵਿੱਚ ਹਵਾਲੇ ਮਿਲਦੇ ਹਨ? ਤਾਂ ਮਿਲਦੇ ਆ ਜੀ ਇੱਕ ਤਾਂ ਕਿੱਸਾ ਕਾਵਿ ਵਿੱਚ, ਫਿਰ ਲੋਕ ਸਾਹਿਤ ਵਿੱਚ ਤੇ ਫਿਰ ਗੁਰਮਤਿ ਕਾਵਿ ਵਿੱਚ। ਲੋਕ ਕਿੱਸਾ ਕਾਵਿ, ਲੋਕ ਸਾਹਿਤ ਤੇ ਗੁਰਮਤਿ ਕਾਵਿ। ਮੀਂਹ ਨਾ ਵਰ ਵਰਦੇ ਨੀ ਮਾਤਾ ਮੇਰੀ, ਨਾ ਬੱਦਲ ਗਰਜੇ, ਇਹ ਬੂੰਦਾਂ ਕਹਾਂ ਸੇ ਆਈ ਵੇਖ। ਇਹ ਪੰਕਤੀਆਂ ਮੈਨਾਵੰਤੀ ਦੀ ਕਿਸ ਮਾਨਸਿਕ ਦਸ਼ਾ ਵੱਲ ਸੰਕੇਤ ਕਰਦੀ ਹੈ? ਦੇਖੋ ਜੀ, ਸਭ ਤੋਂ ਪਹਿਲਾਂ ਮੈਨਾਵੰਤੀ ਮਾਤਾ ਕਿਹਦੀ ਸੀ? ਪੂਰਨ ਭਗਤ ਦੀ, ਹਨਾ? ਤਾਂ ਆਪਾਂ ਨੂੰ ਯਾਦ ਰੱਖਣਾ ਪੂਰਨ ਭਗਤ ਦੀ ਮਾਤਾ ਮੈਨਾਵੰਤੀ। ਤੇ ਇਹਦਾ ਉੱਤਰ ਹੋ ਜਾਊਗਾ ਜੀ ਕਿਹੜੀ ਅਵਸਥਾ? ਵਿਯੋਗ। ਕਿਹੜੀ? ਵਿਯੋਗ। ਮੋਹਨ ਸਿੰਘ ਦੀਵਾਨਾ ਨੇ ਆਦਿ ਕਾਲ ਦੇ ਕਿਸ ਕਿੱਸੇ ਦੀ ਦੱਸ ਪਾਈ ਹੈ? ਮੋਹਨ ਸਿੰਘ ਦੀਵਾਨਾ ਨੇ ਆਦਿ ਕਾਲ ਦੇ ਕਿਸ ਕਿੱਸੇ ਦੀ ਦੱਸ ਪਾਈ ਹੈ ਜੀ? ਤਾਂ ਹੋ ਜਾਊਗਾ ਪੁੱਸਿਆ ਰਚਿਤ ਸੱਸੀ, ਪੁੱਸਿਆ ਰਚਿਤ ਸੱਸੀ ਦੀ।
ਸ਼ਾਮ ਰੰਗ ਤੇ ਮਸਤਕ ਬੱਗਾ, ਜਿਉ ਕ੍ਰਿਸ਼ਨ ਜੀ ਟੀਕਾ ਲੱਗਾ, ਪਾਕ ਕਰ ਖੇਡਣ ਐਸੇ ਸ਼ਾਮ, ਮਨ ਮਾਹ ਵਿਚਾਰੋ ਉਨਕਾ ਨਾਮ। ਕਹੀ ਮੁਕਰਨੀ ਦਾ ਉੱਤਰ ਕੀ ਹੈ? ਕਹੀ ਮੁਕਰਨੀ ਦਾ ਉੱਤਰ ਕੀ ਹੈ ਜੀ? ਤਾਂ ਇਹਦਾ ਹੋ ਜਾਊਗਾ ਮਾਂ। ਕੀ ਹੋ ਜਾਊਗਾ? ਮਾਂ। ਮਾਂ, ਮਨ ਮਾਂ ਵਿਚਾਰੋ ਉਨਕਾ ਨਾਮ। ਮਨ ਮਾਂ ਮਤਲਬ ਮਨ ਦੇ ਅੰਦਰ ਕਿਹਦਾ ਨਾਮ ਵਿਚਾਰਨਾ ਹੈ? ਸ਼ਾਮ ਦਾ, ਮਤਲਬ ਸ਼ਿਆਮ ਦਾ, ਕ੍ਰਿਸ਼ਨ ਦਾ, ਰੱਬ ਦਾ। ਦੇਖੋ ਜੀ, ਸੂਰਤੇ ਪੰਡਤ ਦੀਆਂ ਬੁਝਾਰਤਾਂ ਵਿੱਚ ਹੋਰ ਕਿਸ ਸਾਹਿਤ ਦਾ ਰੂਪ ਦਾ ਰੂਪ ਦਾ ਗੁਣ ਸਮਾਇਆ ਹੋਇਆ ਹੈ? ਸੂਰਤੇ ਪੰਡਤ ਦੀਆਂ ਬੁਝਾਰਤਾਂ ਵਿੱਚ ਹੋਰ ਕਿਸ ਸਾਹਿਤ ਰੂਪ ਦਾ ਗੁਣ ਸਮਾਇਆ ਹੋਇਆ ਹੈ? ਤਾਂ ਦੇਖੋ ਜੀ, ਇੱਕ ਤਾਂ ਹੈਗਾ ਆਪਣੇ ਅਖਾਣ, ਇੱਕ ਹੈਗਾ ਕਹੀ ਮੁਕਰਨੀ, ਠੀਕ ਹੈ ਜੀ, ਤੇ ਮੁਹਾਵਰੇ ਨਹੀਂ ਹੈ ਕਿਉਂਕਿ ਉਹ ਬੁਝਾਰਤਾਂ ਪਾਉਂਦਾ ਸੀ ਉਹ ਬੰਦਾ। ਤੇ ਇਹਦਾ ਉੱਤਰ ਹੋ ਜਾਊਗਾ ਇੱਕ ਅਤੇ ਦੋ ਦੋਵੇਂ। ਲੋਕ ਸਾਹਿਤ, ਲੋਕ ਸਾਹਿਤ ਦਾ ਅਸਲ ਰੂਪ, ਲੋਕ ਸਾਹਿਤ ਮਤਲਬ ਲੋਕਾਂ ਦੇ ਮੂੰਹੋਂ ਸੁਣੀਆਂ ਹੋਈਆਂ ਗੱਲਾਂ, ਤਾਂ ਮੂੰਹੋਂ ਕੀ ਹੁੰਦਾ ਹੈ? ਮੌਖਿਕ। ਕੀ ਹੁੰਦਾ ਹੈ ਜੀ? ਮੌਖਿਕ। ਤਾਂ ਇਹਦਾ ਉੱਤਰ ਹੋ ਜਾਊ ਮੌਖਿਕ। ਪੰਜਾਬੀ ਸਾਹਿਤ ਦੇ ਮੁੱਢਲੇ ਸਰੂਪ ਨੂੰ ਸਥਾਪਿਤ ਕਰਦੀ ਕਾਵਿ ਧਾਰਾ ਨਹੀਂ ਹੈ। ਪੰਜਾਬੀ ਸਾਹਿਤ ਦੇ ਮੁੱਢਲੇ ਸਰੂਪ ਨੂੰ ਸਥਾਪਿਤ ਕਰਦੀ ਕਾਵਿ ਧਾਰਾ ਨਹੀਂ ਹੈ। ਕਿਹੜੀ ਨਹੀਂ ਹੈ ਜੀ? ਧਾਰਮਿਕ ਸਾਹਿਤ। ਕਿਉਂ? ਕਿਉਂਕਿ ਸਭ ਤੋਂ ਪਹਿਲਾਂ ਕੀ ਆਇਆ ਸੀ? ਨਾਥ ਜੋਗੀ ਕਾਵਿ ਧਾਰਾ, ਫਿਰ ਸਭ ਤੋਂ ਪਹਿਲਾਂ ਲੋਕ ਸਾਹਿਤ, ਫਿਰ ਨਾਥ ਜੋਗੀ, ਫਿਰ ਸੂਫੀ, ਲਾਸਟ 'ਚ ਕੀ ਆਇਆ ਸੀ? ਧਾਰਮਿਕ ਸਾਹਿਤ ਨਾ, ਤਾਂ ਮੁੱਢਲੀ ਤਾਂ ਨਹੀਂ ਹੋਈ ਨਾ। ਠੀਕ ਹੈ ਜੀ, ਤਾਂ ਇਸ ਵਾਸਤੇ ਧਾਰਮਿਕ। ਜੋਗ ਦਾ ਅਰਥ ਹੈ, ਜੋਗ ਦਾ ਅਰਥ ਹੈ, ਆ ਆਪਾਂ ਇੱਕ ਕਲਾਸ ਲਾਈ ਸੀ ਨਾ, ਜਿਹਦੇ ਬਾਅਦ ਦੂਜੀ ਕਲਾਸ ਲੱਗੀ ਨਹੀਂ ਹਜੇ ਤੱਕ ਨੋਟਸਾਂ ਵਾਲੀ, ਉਹਦੇ ਵਿੱਚ ਪਹਿਲੀ ਲਾਈਨ ਜਾਂ ਦੂਜੀ ਲਾਈਨ ਦੇ ਵਿੱਚ ਸ਼ਾਇਦ ਹੈਗਾ ਕਿ ਜੋਗ ਦਾ ਅਰਥ ਹੈ ਜੁੜਨਾ। ਕੀ ਹੈ ਜੀ? ਜੁੜਨਾ। ਬੁਝਾਰਤ ਆਧਾਰਿਤ ਹੁੰਦੀ ਹੈ, ਬੁਝਾਰਤ ਆਧਾਰਿਤ ਹੁੰਦੀ ਹੈ ਕਿਸ ਤੇ ਜੀ? ਪ੍ਰਤੀਕ ਤੇ ਹੁੰਦੀ ਹੈ, ਭੂਗੋਲ ਮਤਲਬ ਉੱਥੇ ਦੀ ਜੋ ਜਗ੍ਹਾ ਜਿੱਥੇ ਦਾ ਵਾਤਾਵਰਣ ਸਥਾਨ ਉੱਥੇ ਹੁੰਦੀ ਹੈ, ਤੇ ਇਤਿਹਾਸ ਤੇ ਵੀ ਹੁੰਦੀ ਹੈ। ਤਾਂ ਇਹਦਾ ਉੱਤਰ ਆ ਜਾਊਗਾ ਸਾਰੇ ਹੀ।
ਗੋਰਖ ਬਾਣੀ ਦੀ ਵਿਸ਼ੇਗਤ ਪੇਸ਼ਕਾਰੀ ਨਾਲ ਸੰਬੰਧਿਤ ਨਹੀਂ ਹੈ। ਦੇਖੋ ਜੀ, ਭੋਗ ਵਿਲਾਸ ਦੀ ਨਿੰਦਿਆ ਕੀਤੀ ਹੈ ਜੀ, ਮੂਰਤੀ ਪੂਜਾ ਦੀ ਨਿਖੇਧੀ ਕੀਤੀ ਹੈ, ਏਕਤਾ ਤੇ ਸਮਾਨਤਾ ਤੇ ਬਲ ਦਿੱਤਾ, ਲੇਕਿਨ ਗੋਰਖਨਾਥ ਤਾਂ ਕਹਿੰਦਾ ਸੀ ਕਿ ਹਠ ਯੋਗ ਕਰੋ, ਨਾ ਕਿ ਉਹਦਾ ਖੰਡਨ ਕਰਦਾ ਸੀ। ਆਹ ਤਾਂ ਹਠ ਯੋਗ ਦਾ ਖੰਡਨ ਨਹੀਂ ਕਰਦਾ ਸੀ। ਹਠ ਯੋਗ ਦਾ ਤਾਂ ਉਹ ਕਹਿੰਦਾ ਸੀ ਕਿ ਕਰੋ ਹਠ ਯੋਗ, ਨਾ। ਤਾਂ ਇਹਦਾ ਉੱਤਰ ਹੋ ਜਾਊਗਾ ਹਠ ਯੋਗ ਦਾ ਖੰਡਨ ਨਹੀਂ ਕੀਤਾ ਗੋਰਖਨਾਥ ਨੇ। ਵਿਅੰਗ ਭਰਪੂਰ ਸ਼ੈਲੀ ਦੀ ਵਰਤੋਂ ਕਰਨ ਵਾਲੇ ਨਾਥ ਜੋਗੀਆਂ ਦਾ ਸਹੀ ਜੁੱਟ ਹੈ। ਵਿਅੰਗ ਭਰਪੂਰ ਸ਼ੈਲੀ, ਉਹ ਹੁਣ ਆਇਆ ਸੀ ਨਾ, ਸੁਣ ਭਗਵੰਤਾ ਸੁਣ ਪਤਵੰਤਾ, ਹਨਾ, ਤਾਂ ਹੋ ਜਾਊਗਾ ਜੀ ਗੋਰਖਨਾਥ ਤੇ ਚਰਪਟ ਨਾਥ, ਗੋਰਖਨਾਥ ਤੇ ਚਰਪਟ ਨਾਥ। ਨਾਥ ਜੋਗੀਆਂ ਨਾਲ ਸੰਬੰਧਿਤ ਰਾਗਾਂ ਦਾ ਸਹੀ ਵਿਕਲਪ ਹੈ। ਤਾਂ ਹੋ ਜਾਊਗਾ ਜੀ ਆਪਣਾ, ਨਾਥ ਜੋਗੀ ਕਿਹੜੀ ਰਾਗਾਂ ਵਰਤਦੇ ਸੀ ਹਨਾ ਆਪਣੇ ਕਿੱਸਿਆਂ ਵਿੱਚ, ਕਾਵੀਆਂ ਵਿੱਚ, ਜੋ ਵੀ ਲਿਖਦੇ ਸੀ ਉਹਨਾਂ ਵਿੱਚ। ਤਾਂ ਇਹਦਾ ਉੱਤਰ ਹੋ ਜਾਊਗਾ ਗੌੜੀ, ਰਾਮਕਲੀ ਤੇ ਭੈਰੂ। ਗੌੜੀ ਰਾਗ, ਰਾਮਕਲੀ ਰਾਗ ਤੇ ਭੈਰੂ ਰਾਗ। ਕਿੱਸਾ ਕਾਵਿ ਧਾਰਾ ਦਾ ਨਿਕਾਸ ਕਿਹੜੇ ਕਾਲ ਵਿੱਚ ਹੋਇਆ? ਕਿੱਸਾ ਕਾਵਿ ਧਾਰਾ ਦਾ ਨਿਕਾਸ ਕਿਹੜੇ ਕਾਲ ਵਿੱਚ ਹੋਇਆ? ਤਾਂ ਆਹ ਹੋਇਆ ਜੀ ਨਾਨਕ ਕਾਲ ਵਿੱਚ। ਕਿਉਂ? ਨਾਨਕ ਕਾਲ ਵਿੱਚ ਬਹੁਤ ਕਿੱਸੇ ਲਿਖੇ ਗਏ ਸੀ ਇਸ ਵਾਸਤੇ ਜੀ, ਠੀਕ ਹੈ ਜੀ, ਕਿਉਂਕਿ ਕਿੱਸਾਕਾਰ ਨਾਨਕ ਕਾਲ ਵਿੱਚ ਬਹੁਤ ਪਾਏ ਗਏ ਹੈ। ਹੁਣ ਦੇਖੋ ਜੀ, ਮਛੰਦਰ ਨਾਥ ਦੇ ਚੇਲੇ, ਮਛੰਦਰ ਨਾਥ ਦੇ ਚੇਲੇ, ਤਾਂ ਦੇਖੋ ਜੀ, ਇੱਕ ਤਾਂ ਹੈਗਾ ਜੀ ਆਪਣਾ ਗੋਰਖਨਾਥ ਤੇ ਇੱਕ ਹੈਗਾ ਜੀ ਚੌਰੰਗੀ ਨਾਥ ਨਾ, ਠੀਕ ਹੈ ਜੀ। ਤਾਂ ਆਪਣਾ ਹੋ ਜਾਊਗਾ ਪਹਿਲਾ ਤੇ ਦੂਜਾ, ਗੋਰਖਨਾਥ ਤੇ ਚੌਰੰਗੀ ਨਾਥ। ਕਿਉਂ? ਚਰਪਟਨਾਥ ਤਾਂ ਮੈਨੂੰ ਲੱਗਦਾ ਗੋਰਖਨਾਥ ਦਾ ਹੀ ਚੇਲਾ ਸੀ ਮੇਰੇ ਖਿਆਲ ਨਾਲ, ਤੇ ਰਤਨਨਾਥ ਵੀ ਗੋਰਖਨਾਥ ਦਾ ਹੀ ਸੀ ਸ਼ਾਇਦ ਤੱਕ। ਮੋਹਨ ਸਿੰਘ ਦੀਵਾਨਾ ਨੇ ਗੋਰਖਨਾਥ ਦਾ ਸਮਾਂ ਮੰਨਿਆ ਹੈ। ਤਾਂ ਗੋਰਖਨਾਥ ਜੀ ਦਾ ਸਮਾਂ ਮੋਹਨ ਸਿੰਘ ਦੀਵਾਨਾ ਨੇ ਕੀ ਮੰਨਿਆ ਜੀ? ਨੌ ਸੌ ਚਾਲੀ ਤੋਂ ਇੱਕ ਹਜ਼ਾਰ ਚਾਲੀ ਈਸਵੀ, ਨੌ ਸੌ ਚਾਲੀ ਤੋਂ ਇੱਕ ਹਜ਼ਾਰ ਚਾਲੀ ਈਸਵੀ।
ਰੂਪਾ ਮੁਹੰਮਦ ਸੋਨਾ ਖੁਦਾਈ, ਦੋਹੂੰ ਵਿੱਚ ਦੁਨੀਆ ਗੋਤਾ ਖਾਈ। ਕਾਵਿ ਸਤਰਾਂ ਵਿੱਚ ਕਾਵਿ ਰੂਪ ਕਿਹੜਾ ਹੈ ਜੀ? ਤਾਂ ਇਹ ਜਿਹੜੇ ਹੁੰਦੇ ਆ ਨਾ ਜੀ, ਇਹ ਹੁੰਦੇ ਆ ਸ਼ਬਦ। ਕੀ ਹੁੰਦੇ ਆ? ਸ਼ਬਦ। ਸ਼ਬਦ, ਸ਼ਬਦੀ ਮਤਲਬ ਸ਼ਬਦ ਹੁੰਦੇ ਆ ਇਹ, ਮਤਲਬ ਬਸ ਚੱਲਦੇ ਫਿਰਦੇ ਕੁਛ ਵੀ ਕਹਿ ਜਾਣਾ, ਹੈ ਨਾ, ਤੇ ਲੋਕ ਉਹਦਾ ਨਾ ਮਤਲਬ ਸਮਝੇ ਨਾ ਸਮਝੇ, ਉਹਨਾਂ ਨੂੰ ਤਾਂ ਬਸ ਬੋਲਣਾ ਸੀ, ਬੋਲ ਕੇ ਜਿਹੜਾ ਸਮਝ ਗਿਆ ਉਹ ਤਾਂ ਸਮਝ ਗਿਆ, ਠੀਕ ਹੈ। ਤਾਂ ਰੂਪਾ ਮੁਹੰਮਦ ਸੋਨਾ ਖੁਦਾਈ, ਦੋਹੋਂ ਵਿੱਚ ਦੁਨੀਆ ਗੋਤਾ ਖਾਈ। ਹੁਣ ਇਹਦਾ ਮਤਲਬ ਜਿਹੜਾ ਸਮਝ ਗਿਆ ਉਹ ਸਮਝ ਗਿਆ। ਤਾਂ ਕੀ ਸੀ? ਸ਼ਬਦੀ, ਹੈ ਨਾ, ਮਤਲਬ ਸ਼ਬਦ। ਆਦਿ ਕਾਲ ਨਾਲ ਸੰਬੰਧਿਤ ਕਾਵਿ ਰੂਪ ਦੀ ਵੰਨਗੀ ਨਹੀਂ ਹੈ। ਦੇਖੋ ਜੀ, ਸ਼ਬਦ, ਸ਼ਲੋਕ, ਪੌੜੀ ਤਾਂ ਸੀਗੇ, ਹੈ ਨਾ, ਲੇਕਿਨ ਦੋਹੜਾ ਨਹੀਂ ਸੀ, ਦੋਹੜਾ ਨਹੀਂ ਸੀ। ਸੂਰਤੇ ਪੰਡਤ ਦੀਆਂ ਬੁਝਾਰਤਾਂ ਦਾ ਸੰਗ੍ਰਹਿ ਕਿਸ ਨੇ ਕੀਤਾ? ਕਿਹਨੇ ਕੀਤਾ ਜੀ, ਦੱਸੋ ਜੀ। ਤਾਂ ਇਹਦਾ ਉੱਤਰ ਹੋ ਜਾਊਗਾ ਆਪਣਾ ਗੰਗਾ ਸਿੰਘ ਬੇਦੀ, ਗੰਗਾ ਸਿੰਘ ਬੇਦੀ। ਨਾਥਾ ਜੋਗੀਆਂ ਦਾ ਵਿਚਰਨ ਸਥਾਨ, ਤਾਂ ਆਹ ਵੀ ਆਪਣੇ ਨੋਟਸਾਂ ਦੇ ਵਿੱਚ ਪਹਿਲੀ ਦੂਜੀ ਲਾਈਨ, ਪਹਿਲੇ ਦੂਜੇ ਪੈਰੇ 'ਚ ਹੀ ਹੈਗਾ ਜੀ। ਉੱਤਰੀ ਪੱਛਮੀ ਭਾਰਤ, ਉੱਤਰੀ ਪੱਛਮੀ ਭਾਰਤ ਤੇ ਆਪਣਾ ਪੰਜਾਬ ਉੱਤਰੀ ਪੱਛਮੀ ਭਾਰਤ ਦੇ ਵਿੱਚ ਆ ਜਾਂਦਾ ਹੈ, ਤੇ ਰਾਜਸਥਾਨ ਉੱਤਰੀ ਪੱਛਮੀ ਭਾਰਤ ਦੇ ਵਿੱਚ ਆ ਜਾਂਦਾ ਹੈ ਨਾ। ਬੁਝਾਰਤ ਦਾ ਗੁਣ, ਬੁਝਾਰਤ ਦਾ ਗੁਣ ਕੀ ਹੈ ਜੀ? ਇੱਕ ਤਾਂ ਜੀ ਬੁਝਾਰਤਾਂ ਨਾਲ ਮਿਲਦੀ ਹੈ ਸਿੱਖਿਆ, ਇੱਕ ਦੇਸ਼ ਕਾਲ ਚੇਤਨਾ, ਮਤਲਬ ਉਸ ਟਾਈਮ ਦੇਸ਼, ਉਸ ਟਾਈਮ ਤੁਹਾਡੇ ਸਮਾਜ ਵਿੱਚ, ਜਗ੍ਹਾ ਵਿੱਚ ਕੀ ਹੋ ਰਿਹਾ ਹੈ, ਤੇ ਤੀਜਾ ਮਨੋਰੰਜਨ। ਇਹਦਾ ਉੱਤਰ ਹੋ ਜਾਊਗਾ ਸਾਰੇ ਹੀ। ਠੀਕ ਹੈ ਜੀ। ਮਜ਼ਾ ਆ ਰਿਹਾ ਕਲਾਸ 'ਚ? ਕਿਸ ਨਾਥ ਜੋਗੀ ਦੀ ਸ਼ਬਦਾਵਲੀ ਗੁਰਮਤਿ ਕਾਵਿ ਸ਼ਬਦਾਵਲੀ ਨਾਲ ਮਿਲਦੀ ਹੈ? ਤਾਂ ਇਹਦਾ ਉੱਤਰ ਹੋ ਜਾਊਗਾ ਜੀ ਗੋਰਖਨਾਥ। ਕੀ ਹੋ ਜਾਊਗਾ? ਗੋਰਖਨਾਥ।
ਗੁਰੂ ਨਾਨਕ ਬਾਣੀ ਵਿੱਚ ਗੋਰਖਨਾਥ ਨੂੰ ਕਿਸ ਨਾਮ ਵਜੋਂ ਚਿਤਰਿਆ ਗਿਆ ਹੈ? ਤੇ ਇਹਦਾ ਉੱਤਰ ਹੋਊਗਾ ਆਪਣਾ ਗੁਰੂ ਗੋਰਖ, ਗੁਰ ਗੋਰਖ ਜਾਂ ਗੁਰੂ ਗੋਰਖ। ਕਲਾਸ ਥੋੜ੍ਹੀ ਜਿਹੀ ਲੰਮੀ ਹੋ ਗਈ ਆ। ਗੋਰਖ ਬਾਣੀ ਵਿੱਚ ਬਾਘਣੀ ਪ੍ਰਤੀਕ ਵਰਤਿਆ ਗਿਆ ਹੈ। ਆਹ ਆਪਣੇ ਨੋਟਸਾਂ ਵਿੱਚ ਇੱਕ ਪੂਰਾ ਉਹ ਪਹਿਰਾ ਹੈਗਾ, ਹੈ ਨਾ, ਗੋਰਖ ਬਾਣੀ ਹੈਗੀ, ਉਹਦੇ ਵਿੱਚ ਬਾਘਣੀ ਆਇਆ ਹੈ। ਤਾਂ ਬਾਘਣੀ ਕਿਹਦੇ ਲਈ ਹੈ ਜੀ? ਇਸਤਰੀ ਜਾਤ ਲਈ। ਤਾਂ ਉਹ ਕਲਾਸ ਜ਼ਰੂਰ ਲਾ ਲਿਓ। ਆ ਪੂਰਾ ਟੈਸਟ ਨਾ ਕਿੱਥੇ ਨਾ ਕਿੱਥੇ ਉਹਦੇ ਆਲੇ ਦੁਆਲੇ ਘੁੰਮੀ ਜਾਂਦਾ, ਠੀਕ ਹੈ। ਤੁਹਾਨੂੰ ਦਿਖਾਊਂਗਾ ਵੀ ਮੈਂ। ਨਾਥ ਜੋਗੀ ਕਾਵਿ ਧਾਰਾ ਦੀ ਭਾਸ਼ਾ ਹੈ। ਤਾਂ ਇਹਦਾ ਹੋ ਜਾਊਗਾ ਜੀ ਅਪਭ੍ਰੰਸ ਪ੍ਰਧਾਨ ਪੰਜਾਬੀ, ਅਪਭ੍ਰੰਸ ਪ੍ਰਧਾਨ ਪੰਜਾਬੀ। ਗੋਰਖਨਾਥ ਵੱਲੋਂ ਵਰਤੇ ਗਏ ਕਾਵਿ ਰੂਪਾਂ ਦਾ ਸਹੀ ਵਰਗ ਹੈ ਜੀ ਸ਼ਲੋਕ, ਦੋਹਾ ਤੇ ਪੱਦਾ, ਸ਼ਲੋਕ, ਦੋਹਾ ਤੇ ਪੱਦਾ। ਗੋਰਖਨਾਥ ਦਾ ਚੇਲਾ ਨਹੀਂ ਹੈ, ਕਿਹੜਾ ਨਹੀਂ ਹੈ? ਤਾਂ ਦੇਖੋ ਜੀ, ਰਤਨਨਾਥ ਹੈਗਾ, ਗੋਪੀ ਚੰਦ ਹੈਗਾ ਤੇ ਬਾਲਨਾਥ ਵੀ ਹੈਗਾ, ਤੇ ਬਚਿਆ ਕਿਹੜਾ ਆਪਣਾ? ਚੁਰੰਗੀ ਨਾਥ ਨਹੀਂ ਹੈ ਜੀ ਗੋਰਖਨਾਥ ਦਾ ਚੇਲਾ, ਠੀਕ ਹੈ ਜੀ। ਆਪਣੀ ਮਾਤਾ ਦੀ ਪ੍ਰੇਰਣਾ ਨਾਲ ਜੋਗ ਪੰਥ ਧਾਰਨ ਕਰਨ ਵਾਲਾ ਨਾਥ, ਇਹਦਾ ਉੱਤਰ ਹੋ ਜਾਊਗਾ ਜੀ ਆਪਣਾ ਗੋਪੀ ਚੰਦ। ਕੀ ਹੋ ਜਾਊਗਾ? ਗੋਪੀ ਚੰਦ। ਕਹੀ ਮਊ ਕਰਨਈ ਦਾ ਬੁਝਾਰਤ ਨਾਲੋਂ ਫਰਕ ਹੁੰਦਾ ਹੈ ਜੀ। ਤਾਂ ਇਹਦਾ ਫਰਕ ਹੁੰਦਾ ਇਹਦਾ ਉੱਤਰ ਦਾ, ਕਿਹਦਾ? ਉੱਤਰ ਦੇਣ ਦਾ। ਬਾਪੂ ਆਖੇ ਤੋਂ ਅੜ ਜਾਂਦਾ, ਚਾਚਾ ਆਖੇ ਤੋਂ ਖੁੱਲ੍ਹ ਜਾਂਦਾ। ਬੁਝਾਰਤ ਦਾ ਜਵਾਬ ਕੀ ਹੋਊਗਾ? ਬਾਪੂ ਬਾਪੂ ਆਖੇ ਤੋਂ ਅੜ ਜਾਂਦਾ, ਚਾਚਾ ਆਖੇ ਤੋਂ ਖੁੱਲ੍ਹ ਜਾਂਦਾ। ਬੁਝਾਰਤ ਦਾ ਜਵਾਬ ਹੈਗਾ ਜੀ ਮੂੰਹ। ਕੀ ਹੋਊਗਾ? ਮੂੰਹ।
ਆਦਿ ਕਾਲ ਦੀ ਵਾਰਤਕ ਰਚਨਾ, ਆਦਿ ਕਾਲ ਦੀ ਵਾਰਤਕ ਰਚਨਾ ਗੋਰਖ ਉਪਨਿਸ਼ਦ। ਆ ਸਹੀ ਹੈ ਜੀ ਆਪਣਾ ਗੋਰਖ ਉਪਨਿਸ਼ਦ ਤਾਂ ਪਹਿਲਾਂ ਹੀ ਸਹੀ ਹੋ ਗਿਆ। ਠੀਕ ਹੈ ਜੀ। ਪੱਧਤੀ ਨਾਮਾ ਵੀ ਆ ਵੀ ਹੈਗਾ, ਇਕਾਦਸ਼ੀ ਮਹੱਤਮ ਆ ਵੀ ਹੈਗਾ, ਤਾਂ ਸਾਰੇ ਹੀ ਸਹੀ ਹੈ, ਸਾਰੇ ਹੀ ਹੋ ਜਾਊਗਾ ਜੀ ਇਹਦਾ। ਨਾਥ ਜੋਗੀਆਂ ਦੀ ਸਾਹਿਤਕ ਭਾਸ਼ਾ ਉੱਪਰ ਕਿਹੜੀ ਭਾਸ਼ਾ ਦਾ ਪ੍ਰਭਾਵ ਹੈ? ਨਾਥ ਜੋਗੀਆਂ ਦੀ ਸਾਹਿਤਕ ਭਾਸ਼ਾ ਉੱਪਰ ਕਿਹੜੀ ਭਾਸ਼ਾ ਦਾ ਪ੍ਰਭਾਵ ਹੈ? ਤਾਂ ਨਾਥ ਜੋਗੀ ਤਾਂ ਵਿਚਾਰੇ ਸਾਧ ਹੀ ਸੀਗੇ ਤੇ ਸਾਧ ਭਾਸ਼ਾ ਦਾ ਹੀ ਹੋਊਗਾ। ਤੇ ਆਪਣਾ ਅਗਲਾ ਪ੍ਰਸ਼ਨ, ਕਿਹੜਾ ਨਾਥ ਜੋਗੀ ਚੰਬਾ ਰਿਆਸਤ ਦਾ ਰਾਜਗੁਰੂ ਮੰਨਿਆ ਜਾਂਦਾ ਹੈ? ਤਾਂ ਆਹ ਤਾਂ ਪ੍ਰਸ਼ਨ ਰਿਪੀਟ ਹੋ ਗਿਆ। ਪਹਿਲਾ ਪ੍ਰਸ਼ਨ ਆਇਆ ਸੀ ਨਾ ਕਿ ਚਰਪਟਨਾਥ ਕਿਹੜੇ ਰਿਆਸਤ ਦੇ, ਹਨਾ, ਚੰਬਾ ਰਿਆਸਤ ਦੇ, ਤਾਂ ਚੰਬੇ ਦਾ ਚਰਪਟਨਾਥ। ਠੀਕ ਹੈ, ਪਹਿਲੇ ਦਾ ਰਿਪੀਟ ਹੋ ਗਿਆ। ਕਿਹੜੇ ਨਾਥ ਦੀ ਰਚਨਾ ਅਰਬੀ ਫਾਰਸੀ ਦਾ ਪ੍ਰਭਾਵ ਕਬੂਲਦੀ ਹੈ? ਤਾਂ ਗੋਰਖਨਾਥ ਜੀ ਦੀ ਰਚਨਾ ਅਰਬੀ ਫਾਰਸੀ ਦਾ ਪ੍ਰਭਾਵ ਕਬੂਲਦੀ ਹੈ। ਤਾਂ ਜੀ ਆਹ ਪਹਿਲਾ ਟੈਸਟ ਆਪਣਾ ਕੰਪਲੀਟ ਹੈ ਨਾ। ਹੁਣ ਤੁਸੀਂ ਕਰਨਾ ਕੀ ਹੈ, ਸੁਣੋ। ਤੁਸੀਂ ਲੈਣਾ ਇੱਕ ਖਾਲੀ ਪੰਨਾ, ਠੀਕ ਹੈ, ਤੇ ਪੰਨੇ ਦੇ ਉੱਤੇ ਨਾਲ ਦੀ ਨਾਲ ਸਾਰੇ ਪ੍ਰਸ਼ਨ ਦੇਖਣੇ ਹੈ, ਉਹਨਾਂ ਦੇ ਉੱਤਰ ਨਾਲ ਦੀ ਨਾਲ ਲਿਖਣੇ ਅਤੇ ਬਾਅਦ 'ਚ ਮਿਲਾਣੇ ਹੈ ਕਿ ਤੁਹਾਡੇ ਕਿੰਨੇ ਪ੍ਰਸ਼ਨ ਸਹੀ ਹੈ ਅਤੇ ਕਿੰਨੇ ਗਲਤ ਹੈ। ਅਤੇ ਆਹ ਟੈਸਟ ਤੁਸੀਂ ਕਰਨਾ ਹੈ ਘੱਟੋ ਘੱਟ ਚਾਰ ਤੋਂ ਪੰਜ ਵਾਰ, ਤਾਂ ਕਿ ਇਹ ਪ੍ਰਸ਼ਨ ਤੁਹਾਡੇ ਯਾਦ ਹੋ ਜਾਣ। ਠੀਕ ਹੈ, ਤਾਂ ਮਿਲਦੇ ਹਾਂ ਅਗਲੀ ਕਲਾਸ 'ਚ। ਧੰਨਵਾਦ।